ਹਰ ਸਾਲ ਦੀ ਤਰ੍ਹਾਂ ਜਿੱਦਾਂ ਸੇਲ ਲਾਈ ਦੀ ਹੈ, ਤੁਸੀਂ ਇੱਕ ਵਾਰ ਵਿਜ਼ਿਟ ਕਰੋ ਔਰ ਸਾਡੇ ਰੇਟ ਦੇਖੋ ਆਣ ਕੇ ਔਰ ਵੈਰਾਈਟੀ ਦੇਖੋ, ਤੁਸੀਂ ਆਪ ਹੀ ਕਹੋਗੇ ਖੁਦ ਕਿ ਤੁਸੀਂ ਬਹੁਤ ਹੀ ਵਧੀਆ ਰੇਟ ਹੈ।
ਇਹ ਵੈਰਾਈਟੀ ਇਹਨਾਂ ਦੀ ਵਧੀਆ ਹੁੰਦੀ ਹੈ ਜੀ, ਸਾਨੂੰ ਜਲੰਧਰ ਲੁਧਿਆਣੇ ਜਾਣ ਦੀ ਲੋੜ ਨਹੀਂ ਪੈਂਦੀ, ਬਾਰਗੇਨਿੰਗ ਨਹੀਂ ਕਰਨੀ ਪੈਂਦੀ, ਰੇਟ ਇਹਨਾਂ ਦੇ ਜਿਹੜੇ ਬੜੇ ਸਹੀ ਹੁੰਦੇ ਆ ਜੀ।
ਤੇ
ਸਾਰੇ ਬ੍ਰਾਂਡ ਦੇ ਸੂਟ ਹੈਗੇ ਨੇ, ਉਹ ਤੁਹਾਨੂੰ ਇੱਕੋ ਹੀ ਛੱਤ ਥੱਲੇ ਸੂਟ ਮਿਲ ਜਾਣਗੇ। ਸਾਡੇ ਕੋਲ ਕਾਫੀ ਸਟਾਕ ਹੈਗਾ ਜੀ, ਜਿਹੜਾ ਕਿ ਸਾਰਾ ਹੀ ਵਧੀਆ ਤੁਹਾਨੂੰ ਫੈਂਸੀ ਮਿਲੇਗਾ।
ਹਰ ਸਾਲ ਇਹਨਾਂ ਦੀ ਸੇਲ ਤੋਂ ਬਹੁਤ ਫਾਇਦਾ ਲਈਦਾ। ਹੁਣ ਵੀ 25 ਅਪ੍ਰੈਲ ਨੂੰ ਇਹਨਾਂ ਦੀ ਸੇਲ ਲੱਗਣ ਜਾ ਰਹੀ ਆ। ਸਾਡੀ ਪੂਰੀ ਫੈਮਿਲੀ 'ਚ, ਰਿਸ਼ਤੇਦਾਰੀ ਵਿੱਚ ਬਹੁਤ ਉਤਸ਼ਾਹ ਆ ਕਿ ਅਸੀਂ ਇਸ ਸੇਲ ਦਾ ਜਿਹੜਾ ਪੂਰਾ ਪੂਰਾ ਫਾਇਦਾ ਉਠਾਵਾਂਗੇ ਜੀ।
ਇਦਾਂ ਹੀ ਸਾਡੇ ਕੋਲ ਸਾਰੀ ਹੀ ਮੈਰਿਜ ਵਾਸਤੇ ਫੈਂਸੀ ਤੁਹਾਨੂੰ ਕਲੈਕਸ਼ਨ ਸਾਰੀ ਹੀ ਮਿਲ ਜੇਗੀ। ਜੋ ਵੀ ਕਸਟਮਰ ਸਾਡੀ ਇਸ ਵੀਡੀਓ ਨੂੰ ਪੰਜ ਲੋਕਾਂ ਤੱਕ ਸ਼ੇਅਰ ਕਰਕੇ ਸ਼ਾਪਿੰਗ ਕਰਨ ਆਏਗਾ, ਉਹਨੂੰ ਇੱਕ ਖਾਸ ਸਰਪ੍ਰਾਈਜ਼ ਗਿਫਟ ਦਵਾਂਗੇ।
ਇਲਾਕਾ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ, ਤੁਹਾਡੇ ਆਪਣੇ ਸ਼ਹਿਰ ਦਸੂਹਾ ਦੇ ਵਿੱਚ Khalsa Cloth House ਤੇ ਲੱਗਣ ਜਾ ਰਹੀ ਹੈ ਬੰਪਰ ਧਮਾਕਾ ਸਮਰ ਸੇਲ। ਤੇ ਆਓ ਅਸੀਂ ਚੱਲਦੇ ਹਾਂ ਅੰਦਰ ਤੇ ਲੈਂਦੇ ਹਾਂ ਪ੍ਰੋਪਰ ਡਿਟੇਲ ਤੇ ਜਾਣਕਾਰੀ। ਸਰ, ਅਸੀਂ ਸੁਣਿਆ ਤੁਸੀਂ Khalsa Cloth House ਦੇ ਵਿੱਚ ਬੰਪਰ ਸੇਲ ਲਗਾਈ ਹੋਈ ਹੈ, ਕੀ ਇਹ ਸੱਚ ਹੈ ਸਰ?
ਹਾਂਜੀ ਮੈਡਮ, ਇਹ ਸੱਚ ਹੀ ਹੈ, ਅਸੀਂ ਹਰ ਸਾਲ ਹੀ ਬੰਪਰ ਸੇਲ ਲਗਾਉਂਦੇ ਹਾਂ।
ਤੇ ਸਰ, ਇਹ ਜਿਹੜੀ ਬੰਪਰ ਸੇਲ ਹੈ, ਇਹ ਕਿੰਨੇ ਪਰਸੈਂਟ ਆਫ ਹੈ?
ਇਹ ਮੈਡਮ 50% ਆਫ ਤੇ ਲਗਾਈ ਦੀ ਹੈ ਜੀ।
ਤੇ ਸਰ, ਇਹਦੇ ਵਿੱਚ ਸੂਟਾਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੱਪੜਿਆਂ ਦੀ ਤੁਸੀਂ ਸੇਲ ਲਗਾਈ ਹੋਈ ਹੈ?
ਤੁਹਾਨੂੰ ਮੈਡਮ ਇਹਦੇ ਵਿੱਚ ਕਾਟਨ ਦੇ ਸੂਟ ਔਰ ਪਾਰਟੀ ਵੇਅਰ ਸੂਟ ਮਿਲਣਗੇ।
ਸੂਟਾਂ ਤੋਂ ਇਲਾਵਾ ਹੋਰ ਕਿਹੜੇ ਕੱਪੜੇ ਨੇ ਸਰ?
ਤੁਹਾਨੂੰ ਮਿਲਣਗੇ ਜੀ ਬੈੱਡ ਸ਼ੀਟਾਂ, ਫੈਂਸੀ ਬੈੱਡ ਸ਼ੀਟਾਂ ਮਿਲਣਗੀਆਂ, ਇਹਦੇ ਵਿੱਚ ਕੁੜਤੇ ਪਜਾਮੇ ਜੈਂਟਸ ਮਿਲਣਗੇ ਔਰ ਕੋਟ ਪੈਂਟ ਮਿਲਣਗੇ ਜੀ।
ਤੇ ਸਰ, ਤੁਸੀਂ ਆਪਣੇ ਸੂਟਾਂ ਦੀ ਕੁਝ ਵੈਰਾਈਟੀ ਸਾਨੂੰ ਦਿਖਾ ਸਕਦੇ ਹੋ?
ਜ਼ਰੂਰ ਜੀ।
ਸਰ, ਕਿਹੜੇ ਕਿਹੜੇ ਬ੍ਰਾਂਡ ਦੇ ਤੁਹਾਡੇ ਕੋਲ ਸੂਟ ਅਵੇਲੇਬਲ ਨੇ?
ਤੁਹਾਨੂੰ ਮੈਡਮ ਸਾਡੇ ਕੋਲ ਕੇਡੀ, ਰਾਮਟੈਕਸ, ਹਾਂਜੀ, ਰਮੇਟੈਕਸ, BLM, Shankar ਵਗੈਰਾ ਸਾਰੇ ਤੁਹਾਨੂੰ ਬ੍ਰਾਂਡ ਸਾਡੇ ਕੋਲ ਅਵੇਲੇਬਲ ਹੈ ਜੀ।
ਯਾਨੀ ਕਿ ਇੱਥੇ ਹਰੇਕ ਬ੍ਰਾਂਡ ਦੇ ਸੂਟ ਇੱਕੋ ਛੱਤ ਥੱਲੇ ਮਿਲਦੇ ਆ?
ਹਾਂਜੀ ਮੈਡਮ ਜੀ, ਹਾਂਜੀ। ਸਾਡੇ ਕੋਲ ਰਾਮਟੈਕਸ, ਗੰਗਾ, ਸਾਰੇ ਹੀ ਬ੍ਰਾਂਡ ਮਿਲ ਜਾਣਗੇ ਤੁਹਾਨੂੰ, ਸਾਰੇ ਹੀ ਕੰਪਨੀਆਂ ਦੇ, ਜਿਹੜਾ ਕੇਡੀ, ਸਾਰੇ ਰਮੇਟੈਕਸ, ਸਾਰੇ ਬ੍ਰਾਂਡ ਦੇ ਸੂਟ ਹੈਗੇ ਨੇ, ਉਹ ਤੁਹਾਨੂੰ ਇੱਕੋ ਹੀ ਛੱਤ ਥੱਲੇ ਸੂਟ ਮਿਲ ਜਾਣਗੇ। ਸਾਡੇ ਕੋਲ ਕਾਫੀ ਸਟਾਕ ਹੈਗਾ ਜੀ, ਜਿਹੜਾ ਕਿ ਸਾਰਾ ਹੀ ਵਧੀਆ ਤੁਹਾਨੂੰ ਫੈਂਸੀ ਮਿਲੇਗਾ। ਹੁਣ ਆਓ ਤੁਹਾਨੂੰ ਆਪਾਂ ਸਿਲਕੀ ਵੈਰਾਈਟੀ ਵੀ ਨਿਗਾਹ ਕਰਾਵਾਂਗੇ, ਫੈਂਸੀ ਬ੍ਰਾਈਡਲ। ਇਦਾਂ ਹੀ ਸਾਡੇ ਕੋਲ ਸਾਰੀ ਹੀ ਮੈਰਿਜ ਵਾਸਤੇ ਫੈਂਸੀ ਤੁਹਾਨੂੰ ਕਲੈਕਸ਼ਨ ਸਾਰੀ ਹੀ ਮਿਲ ਜੇਗੀ।
ਸਰ, ਤੁਸੀਂ ਆਪਣੇ ਕਸਟਮਰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਆਪਣੇ ਕਸਟਮਰ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਜਿੱਦਾਂ ਸੇਲ ਲਾਈ ਦੀ ਹੈ, ਤੁਸੀਂ ਇੱਕ ਵਾਰ ਵਿਜ਼ਿਟ ਕਰੋ ਔਰ ਸਾਡੇ ਰੇਟ ਦੇਖੋ ਆਣ ਕੇ ਔਰ ਵੈਰਾਈਟੀ ਦੇਖੋ, ਤੁਸੀਂ ਆਪ ਹੀ ਕਹੋਗੇ ਖੁਦ ਕਿ ਤੁਸੀਂ ਬਹੁਤ ਹੀ ਵਧੀਆ ਰੇਟ ਹੈ ਔਰ ਵਧੀਆ ਵੈਰਾਈਟੀ ਤੁਹਾਡੇ ਕੋਲ ਤੇ ਵਧੀਆ ਹੀ ਸਾਰਾ ਤੁਹਾਨੂੰ ਸਮਾਨ ਮਿਲੇਗਾ।
ਮੇਰਾ ਨਾਮ ਜਗਦੀਪ ਸਿੰਘ, ਮੈਂ ਸਿੰਘ ਫੋਰੈਕਸ ਦਾ ਓਨਰ ਹਾਂ ਜੀ।
ਸਰ, ਤੁਸੀਂ ਅੱਜ Khalsa Cloth House ਦੇ ਵਿੱਚ ਸ਼ਾਪਿੰਗ ਕਰਨ ਲਈ ਆਏ ਹੋ?
ਜੀ ਬਿਲਕੁਲ।
ਤੇ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਦੀ ਵੈਰਾਈਟੀ ਬਾਰੇ?
ਇਹਨਾਂ ਦੀ ਵੈਰਾਈਟੀ ਬਾਰੇ ਇਦਾਂ ਜੀ, ਅਸੀਂ ਹਰ ਸਾਲ ਇਹਨਾਂ ਦੀ ਸੇਲ ਤੋਂ ਬਹੁਤ ਫਾਇਦਾ ਲਈਦਾ।
ਹੁਣ ਵੀ 25 ਅਪ੍ਰੈਲ ਨੂੰ ਇਹਨਾਂ ਦੀ ਸੇਲ ਲੱਗਣ ਜਾ ਰਹੀ ਆ। ਸਾਡੀ ਪੂਰੀ ਫੈਮਿਲੀ 'ਚ, ਰਿਸ਼ਤੇਦਾਰੀ ਵਿੱਚ ਬਹੁਤ ਉਤਸ਼ਾਹ ਆ ਕਿ ਅਸੀਂ ਇਸ ਸੇਲ ਦਾ ਜਿਹੜਾ ਪੂਰਾ ਪੂਰਾ ਫਾਇਦਾ ਉਠਾਵਾਂਗੇ ਜੀ।
ਸਰ, ਵੈਰਾਈਟੀ ਵਧੀਆ ਕਿ ਐਵੇਂ ਕਹਿੰਦੇ ਨੇ?
ਨਹੀਂ, ਵੈਰਾਈਟੀ ਇਹਨਾਂ ਦੀ ਵਧੀਆ ਹੁੰਦੀ ਆ ਜੀ। ਸਾਨੂੰ ਜਲੰਧਰ, ਲੁਧਿਆਣੇ ਜਾਣ ਦੀ ਲੋੜ ਨਹੀਂ ਪੈਂਦੀ।
ਤੇ ਰੇਟ?
ਬਾਰਗੇਨਿੰਗ ਨਹੀਂ ਕਰਨੀ ਪੈਂਦੀ। ਰੇਟ ਇਹਨਾਂ ਦੇ ਜਿਹੜੇ ਬੜੇ ਸਹੀ ਹੁੰਦੇ ਆ ਜੀ ਤੇ ਸਾਨੂੰ ਬੜਾ ਉਤਸ਼ਾਹ ਆ, ਸਾਨੂੰ ਬੜਾ ਚਾਅ ਆ ਵੀ ਖਾਲਸਾ ਭਾਜੀ ਜਿੱਦਾਂ ਪਿਛਲੇ ਸਾਲ ਸੇਲ ਲਾਈ ਸੀ, ਇਸ ਸਾਲ ਵੀ ਸੇਲ ਲਾਉਣ ਜਾ ਰਹੇ ਆ। ਅਸੀਂ ਪੂਰਾ ਪੂਰਾ ਫਾਇਦਾ ਲਵਾਂਗੇ ਇਹਨਾਂ ਸੇਲ ਦਾ।
ਤੇ ਸਰ, ਤੁਸੀਂ ਲੋਕਾਂ ਨੂੰ ਵੀ ਰეკਮੈਂਡ ਕਰੋਗੇ ਕਿ ਉਹ ਵੀ ਇੱਥੇ ਆ ਕੇ ਸ਼ਾਪਿੰਗ ਕਰਨ?
ਜੀ। ਬਿਲਕੁਲ ਜੀ, ਮੈਂ ਆਪਣੇ ਜਿਹੜੇ ਦਸੂਹਾ ਵਾਸੀ ਆ ਜਾਂ ਸਾਡੇ ਹੋਰ ਭੈਣ ਭਰਾ, ਉਹਨਾਂ ਨੂੰ ਅਪੀਲ ਕਰੂੰਗਾ ਕਿ ਉਹ ਇਸ ਸੇਲ ਦਾ ਪੂਰਾ ਪੂਰਾ ਫਾਇਦਾ ਉਠਾ ਸਕਣ।
Khalsa Cloth House ਤੇ 25 ਅਪ੍ਰੈਲ ਦਿਨ ਸ਼ੁੱਕਰਵਾਰ ਨੂੰ ਬੰਪਰ ਧਮਾਕਾ ਸਮਰ ਸੇਲ ਲੱਗਣ ਜਾ ਰਹੀ ਹੈ। ਅਗਰ ਤੁਸੀਂ ਵੀ ਇਸ ਬੰਪਰ ਧਮਾਕਾ ਸੇਲ ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰਿਓ Khalsa Cloth House, ਇਮਲੀ ਚੌਂਕ, ਦਸੂਹਾ ਵਿਖੇ। Khalsa Cloth House ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।